ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੁਲਜਿੰਦਰ ਡੇਅਰੀ ਫਾਰਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਆ ਗਿਆ ਦੋ ਪਸ਼ੂ, ਦੋ ਦੇ ਦੋ ਸ਼ਾਨਦਾਰ ਆ, ਜੋ ਕਿ ਤਾਜ਼ੇ ਸੂਏ ਆ ਬਿਲਕੁਲ। ਇੱਕ ਚੰਗੀ ਝੋਟੀ ਆ। ਆਓ ਲਈਏ ਇਹਦੇ ਬਾਰੇ ਵੀਰ ਕੋ ਜਾਣਕਾਰੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ।
ਕੀ ਹਾਲ ਜੀ?
ਵਧੀਆ ਵੀਰ ਜੀ, ਠੀਕ ਠਾਕ ਵਧੀਆ ਜੀ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੇ ਦੋ ਆ ਜੀ?
ਦੋ ਪਸ਼ੂ, ਦੋ ਦੇ ਦੋ ਬਹੁਤ ਸ਼ਾਨਦਾਰ ਆ ਵੀਰ ਜੀ।
ਅੱਛਾ ਜੀ।
ਆਪਣਾ ਨਾਮ ਹੈਗਾ ਮੇਰਾ ਕੁਲਜਿੰਦਰ ਸਿੰਘ, ਪਿੰਡ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਵੀਰ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਫੋਨ ਨੰਬਰ ਹੈਗਾ ਜੀ ਨੱਬੇ ਚਾਰ ਸੌ ਅਠਾਰਾਂ ਛਪੰਜਾ ਤਿੰਨ ਅਠਾਰਾਂ ਵੀਰ ਜੀ।
ਠੀਕ ਹੈ ਜੀ।
ਤਾਜੀ ਸੂਈ ਵੈੜ ਆ ਕੱਲ ਦੀ, ਮਗਰ ਵੱਛੀ ਆ ਗਈ ਸ਼ਾਹੀ ਹਾਲ ਚ।
ਅੱਛਾ ਜੀ।
ਬਹੁਤ ਚੰਗੀ ਵੈੜ ਆ।
ਠੀਕ ਹੈ ਜੀ।
ਦੁੱਧ ਪਹਿਲੇ ਸੂਏ ਵੈੜ ਨੇ ਕੱਢਿਆ ਸਤਾਰਾਂ ਅਠਾਰਾਂ ਕਿਲੋ ਯਾਰ, ਕਿ ਦੂਜਾ ਸੂਆ ਵਾ।
ਅੱਛਾ ਜੀ।
ਠੰਡੀ ਸੀਲ ਫੁੱਲ ਆ ਵੀਰ ਜੀ। ਬਸ ਇੱਕੋ ਗੱਲ ਆ ਗਈ ਆ, ਗੱਬਣ ਬਿਲਕੁਲ ਸਹੀ ਪਾਸ ਕਰਕੇ ਆਈ ਵੈੜ।
ਅੱਛਾ ਜੀ।
ਇੱਕ ਥਣ ਨਾ ਥੋੜਾ ਜਿਹਾ ਕਿਦਾਂ ਮੁੱਕ ਜਾਂਦਾ ਦੁੱਧ, ਫੇਰ ਦੋਹਰੇ ਪਾਉਂਦੀ ਆ, ਥੋੜਾ ਜਿਹਾ ਕਿਦਾਂ ਥਣ ਨਾ ਟੁੱਟ ਕੇ ਆਉਂਦਾ ਵਾ, ਤੇ ਉਦਾਂ ਦੁੱਧ ਯਾਨੀ ਕਿ ਉੱਤੋਂ ਪੂਰਾ ਥਣ ਪੂਰਾ ਵਾ।
ਠੀਕ ਹੈ ਜੀ। ਟੁੱਟ ਕੇ ਆਉਂਦਾ। ਠੀਕ, ਥਣ ਪੂਰਾ।
ਹਾਂਜੀ, ਬਾਕੀ ਦੁੱਧ ਨੂੰ ਤੇ ਠੰਡੀ ਸੀਲ ਵੈੜ ਬੜੀ ਗਰਮੀ ਵਾਲੀ ਵੈੜ ਤੇ ਬਹੁਤ ਸ਼ਾਨਦਾਰ ਸੀ।
ਆ ਠੀਕ ਹੈ ਜੀ। ਆ ਇਹ ਤੇ ਹੋਈ ਨਾ ਗੱਲ ਵੀ ਪਹਿਲੋਂ ਹਨਾ ਆਪਾਂ ਦੱਸਤਾ ਸਾਰਾ ਕੁਝ ਹੀ।
ਸਾਰਾ ਕੋਈ ਵੀਰ ਜੀ ਪਹਿਲਾਂ ਦੱਸ ਕੇ ਫੇਰ ਹੀ, ਯਾਨੀ ਕਿ ਕੋਈ ਵੀ ਜਾਨਵਰ ਹੁੰਦਾ ਨਾ, ਸੱਚਾਈ ਤੇ ਵੇਚਣਾ ਵਾ, ਜਿੰਨਾ ਚਿਰ ਵੇਚਾਂਗੇ ਸੱਚਾਈ ਕਰਾਂਗੇ।
ਹਾਂ। ਅੱਛਾ ਜੀ। ਜਾਨਵਰ ਆਉਂਦਾ ਸੱਚਾਈ ਤੇ। ਹਾਂਜੀ ਹਾਂਜੀ ਠੀਕ। ਸੱਚਾਈ ਦੇ ਵਿੱਚ ਤੇ ਬਾਕੀ ਇਹਦੀ ਆਪਾਂ ਚੱਲਣ ਦਾ ਹੈਗਾ ਕੁਛ?
ਤੇ ਆ ਯਾਰ ਆਮ ਬੰਦੇ ਨੂੰ ਕਈ ਵਾਰ ਚਵਾਈ 'ਚ ਪਤਾ ਵੀ ਨਹੀਂ ਲੱਗਦਾ, ਤੇ ਆਮ ਬੰਦਾ ਕਿਦਾਂ, ਹਾਂ ਥਣ ਥੋੜਾ ਜਿਹਾ ਮੁੱਕ ਜਾਂਦਾ, ਡਾਕਟਰ ਨੂੰ ਵਿਖਾਇਆ ਸੀ, ਉਹ ਆਂਦਾ ਥਣ ਨੂੰ ਚੀਰਾ ਦੇਣਾ ਪੈਣਾ, ਫੇਰ ਥਣ ਨੂੰ ਤਾਂ ਮੈਂ ਜ਼ਖਮ ਹੋਣਾ ਵਾ, ਰਹਿਣ ਹੀ ਦਿੰਨੇ ਆ।
ਨਹੀਂ ਲੱਗਦਾ। ਆਹ ਜੇ ਵੇਚਣਾ ਹੋਵੇ ਤੇ ਉਦਾਂ ਵੇਚ ਸਕਦੇ ਹਾਂ ਆਪਾਂ। ਅੱਛਾ ਜੀ।
ਤਿੰਨਾਂ ਥਣਾਂ 'ਚ ਵੀਰ ਜੀ ਵੇਚਣੀ ਏ।
ਹਾਂ ਠੀਕ ਹੈ। ਅੱਛਾ, ਤਿੰਨਾਂ ਥਾਂ ਤਿੱਲੜ ਹੀ ਵੇਚਣੀ ਹੈ।
ਮਗਰ ਵੱਛੀ ਜੋ ਇਹਦੀ ਸ਼ਾਹੀ ਵਾਲ। ਹਾਂਜੀ, ਤੇ ਥਣ ਥੁਣ ਵੇਖੋ ਬਿਲਕੁਲ ਬਰਾਬਰ ਦੇ, ਉਦਾਂ ਬਿਲਕੁਲ ਵਧੀਆ, ਤੇ ਠੰਡੀ ਸੀਲ ਬਹੁਤ ਜ਼ਿਆਦੀ।
ਠੀਕ ਹੈ ਜੀ। ਮਗਰ ਅੱਛਾ ਜੀ। ਹਾਂਜੀ ਠੀਕ ਹੈ ਜੀ ਵੀ।
ਦੁੱਧ ਵੀ ਤਿੰਨਾਂ ਥਣਾਂ 'ਚੋਂ ਪਾ ਜੂਗੀ ਸਤਾਰਾਂ ਅਠਾਰਾਂ ਕਿਲੋ ਵੱਛੀ ਫੇਰ।
ਅੱਛਾ ਜੀ।
ਪਹਿਲੇ ਸੂਏ ਚੰਗਾ ਦੁੱਧ ਪਾਇਆ ਕਿ ਦੂਜਾ ਸੂਆ।
ਤੇ ਜੇ ਕੋਈ ਕਰੇ ਸੇਵਾ ਦੇ ਚ ਚੱਲ ਸਕਦਾ ਥਣ ਨਾ?
ਉਹ ਵੀਰ ਜੀ ਅਗਲੇ ਦੀ ਕਿਸਮਤ ਹੈ ਜੀ, ਕਿਸਮਤ ਵੀਰ ਜੀ ਵੈੜ ਦੀ।
ਇਹ ਉਹ ਕਿਸਮਤ ਇਹਦੀ।
ਆ ਵਿਖਾ ਦੋ,
ਠੀਕ ਹੈ ਜੀ। ਆ ਵੇਖ ਸਕਦੇ ਜੇ ਵੀਰੋ, ਚੰਗੀ ਬਣੀ ਥੱਲੋਂ ਨਾ, ਥਣ ਥੁਣ ਵੀ ਚੰਗਾ ਲੱਗਾ ਵਧੀਆ। ਤੇ ਜਿਹੜੀ ਗੱਲ ਆ ਉਹ ਤੁਹਾਨੂੰ ਵੀਰ ਜੀ ਹੋਣਾਂ ਨੇ ਦੱਸਤੀ ਸਾਰੀ। ਤੇ ਵੇਖ ਸਕਦੇ ਜੇ ਉੱਤੋਂ ਵੀ ਠੀਕ ਆ ਸਾਰੀ, ਓਕੇ ਰਿਪੋਰਟ ਆ। ਲੈ ਆਓ ਵੀਰ ਜੀ।
ਥਣ ਥਣ ਬਹੁਤ ਵਧੀਆ ਲੱਗਾ।
ਥਣ ਪੂਰਾ ਐ ਕੁਆਲਿਟੀ ਦਾ ਲੱਗਾ ਤੇ ਬਾਕੀ ਜਿਹੜੀ ਗੱਲ ਆ ਉਹ ਤੁਹਾਨੂੰ ਵੀਰ ਹੋਣਾਂ ਦੱਸਤੀ।
ਹੈ ਵੀ ਦੰਦਾਂ ਜੀ ਵੈੜ ਆ ਵੇਖੋ ਵੀਰ ਜੀ, ਠੰਡੀ ਸੀਲ ਬੜੀ ਕਰਮਾਂ ਵਾਲੀ ਵੈੜ ਤੇ ਆ ਵੇਖੋ, ਚੋਗੀ ਦੇ ਦੰਦ ਕਰਨ ਦੀ।
ਹਾਂਜੀ ਠੀਕ ਹੈ ਜੀ।
ਹਾਂਜੀ,
ਚਲੋ ਲੈ ਜਾਓ ਇਹਨੂੰ ਵੀ। ਤੇ
ਉਹ ਵੱਛੀ ਆ ਗਈ ਇਹਦੀ ਵੀਰ ਜੀ।
ਅੱਛਾ ਜੀ, ਉਹ ਵੱਛੀ ਆ ਗਈ ਹੈ ਜੀ।
ਥਣ ਆ ਜਿਹੜਾ ਜੋ ਜੇ ਕੋਈ ਇਲਾਜ ਕਰਾ ਸਕਦਾ ਇਧਰਲੀ ਸਾਈਡ ਵਾਲਾ ਆ ਜਿਹੜਾ ਥਣ।
ਅੱਛਾ ਜੀ।
ਹਾਂਜੀ,
ਠੀਕ ਹੈ ਜੀ।
ਧਾਰਾਂ ਆਉਂਦੀਆਂ ਉਦਾਂ ਇਹ ਆ ਵੀ ਮੁੱਕ ਜਾਂਦਾ ਥਣ।
ਅੱਛਾ ਜੀ, ਤੇ ਕੀ ਕਰਨਾ?
ਹਾਂਜੀ, ਤੇ ਬਾਕੀ ਵੀਰ ਜੀ ਵੈੜ ਤੇ ਜੇ ਇਹਦੀ ਮੁੱਲ ਦੀ ਗੱਲ ਕਰੀਏ ਨਾ, ਇਹ ਵੈੜ ਪੈਂਹਠ ਹਜ਼ਾਰ ਦੀ ਵਿਕਦੀ ਸੀ ਤੇ ਆਪਣੀ ਲਈ ਪਚਵੰਜਾ ਹਜ਼ਾਰ ਦੀ ਵੱਛੀ।
ਹਾਂਜੀ, ਠੀਕ ਹੈ ਜੀ। ਅੱਛਾ ਜੀ।
ਹੁਣ ਵੱਛੀ ਜਿਹੜੀ ਚਲੋ ਘਟਾਉਣੇ ਤੇ ਹੈਗੇ ਹੀ ਆ ਤਿੰਨਾਂ ਥਣਾਂ 'ਚ ਆ, ਤੇ ਕੋਈ ਵੀ ਚਲੋ ਸੇਵਾ ਕਰ ਲੂਗਾ ਤੇ ਦੁੱਧ ਵੀ ਚੰਗਾ ਚੋਊਗਾ।
ਹਾਂ ਹਾਂ। ਹਾਂਜੀ।
ਹੁਣ ਵੈੜ ਜਿਹੜੀ ਹਾਂ ਨਾ ਦੇ ਦੇਣੀ ਨਾ ਚਾਲੀ ਹਜ਼ਾਰ ਦੀ ਵੀਰ ਜੀ ਦੇਣੀ ਜੋ, ਚਾਲੀ ਦੀ ਦੇਣੀ ਆ।
ਅੱਛਾ, ਚਾਲੀ ਹਜ਼ਾਰ ਦੀ ਜਿਹੜੀ ਦੇਣੀ ਆਪਾਂ।
ਦੁੱਧ ਅਗਲੇ ਦੀ ਸੇਵਾ ਦਾ, ਦੁੱਧ ਹਰ ਵੀਡੀਓ 'ਚ ਕਹੀਦਾ ਵੀ ਦੁੱਧ ਵੀਰ ਜੀ ਤੁਹਾਡੀ ਸੇਵਾ ਦਾ ਜੋ ਆਪਾਂ ਲਿਆਉਂਦੇ ਤਾਜ਼ਾ ਸੂਆ ਡੰਗਰ, ਥਣਾਂ ਦੀ ਸਾਡੀ ਗਰੰਟੀ, ਭੂਰ ਛੱਟੇ ਦੀ ਗਰੰਟੀ ਆ।
ਹਾਂਜੀ ਹਾਂਜੀ। ਆਹ ਤੇ ਉਹ ਤੁਹਾਨੂੰ ਦੱਸਤਾ।
ਬਸ ਬਸ ਦੁੱਧ ਵੀਹ ਕਿਲੋ ਦੇ ਦੇ, ਦੁੱਧ ਕਿਲੋ ਦਵੇ, ਉਹ ਤੁਹਾਡੀ ਸੇਵਾ ਜੋ, ਉਹਦੀ ਸਾਡਾ ਨਹੀਂ ਕੋਈ ਹੈਗਾ।
ਹਾਂ ਹੂੰ।
ਬਾਕੀ ਇਹ ਹੈ ਕਿ ਡੰਗਰ ਥਣਾਂ ਦਾ ਗਲਤ ਨਿਕਲਿਆ ਸਾਡੀ ਜ਼ਿੰਮੇਵਾਰੀ ਹੈ ਜੀ, ਕੋਈ ਭੂਰ ਛੱਟਾ ਮਾਰੇ ਸਾਡੀ ਜ਼ਿੰਮੇਵਾਰੀ ਆ।
ਠੀਕ ਹੈ ਜੀ। ਹਾਂਜੀ, ਤੇ ਬਾਕੀ ਇੱਥੋਂ ਆਪਾਂ ਇੱਕ ਤਰ੍ਹਾਂ ਚਵਾਈ।
ਤੇ ਆਓ ਆਪਣੀ ਇੱਥੇ ਆ ਕੇ ਸਗੋਂ ਪਾਸ ਕਰਕੇ ਚਵਾਈ ਕਰਕੇ ਖੜੋ।
ਹਾਂਜੀ
ਜੇ ਤੁਸੀਂ ਆਨਲਾਈਨ ਮੰਗਾਉਂਦੇ ਜੋ ਤੇ ਬਿਲਕੁਲ ਜੋ ਦੱਸਿਆ ਉਹ ਨਿਕਲੂਗਾ।
ਹਾਂਜੀ, ਠੀਕ ਹੈ ਜੀ।
ਹਾਂਜੀ ਬਿਲਕੁਲ, ਬਾਕੀ ਰੇਟ ਵੀ ਜਾਇਜ਼ ਆ। ਤੇ ਵੈੜ ਵੀ ਵੇਖੋ ਪਿਓਰ ਸਾਹੀਵਾਲ ਚ ਆਉਂਦੀ, ਠੰਡੀ ਸੀਲ ਵੱਛੀ ਨਹੀਂ ਲੱਭਦੀ ਵੀਰ ਜੀ ਇਹਦੇ ਨਾਲ ਦੀ।
ਹਾਂਜੀ।
ਵੈੜ ਤੇ ਬਹੁਤ ਚੰਗੀ, ਬਸ ਥੋੜਾ ਜਿਹਾ ਥਣ ਤੋਂ ਇੱਕ ਉਹ ਵੱਛੀ ਮਗਰੇ ਨੇ ਸਾਹੀਵਾਲ ਪਿਓਰ ਪਾਈ ਜੋ ਆ,
ਥਣ ਕਰਕੇ ਰਹਿ ਗਈ ਥੋੜਾ ਜਿਹਾ। ਅੱਛਾ ਜੀ, ਆਹ ਵੇਖ ਸਕਦੇ ਜੇ ਪੂਰੀ ਐ ਕੁਆਲਿਟੀ ਦੀ ਵੱਛੀ ਮਗਰ ਨਾ ਪੂਰੀ।
ਵੱਛੀ ਬਹੁਤ ਚੰਗੀ ਪਾਈ। ਹਾਂਜੀ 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 ਹਾਂਜੀ। ਬਾਕੀ ਕੋਈ ਵੀਰ ਆ ਜਿਹੜੀ ਗੱਲ ਦੁੱਧ ਦੀ ਆ ਉਹ ਵੀਰ ਜੀ ਉਹਨਾਂ ਦੀ ਸੇਵਾ ਦਾ ਦੁੱਧ ਹੋਣਾ ਜੋ ਸੇਵਾ ਦਾ।
ਠੀਕ ਹੈ ਜੀ। ਹਾਂਜੀ, ਉਹ ਤੇ ਸੇਵਾ ਦਾ ਹੀ ਹੋਣਾ।
ਆਪਾਂ ਹੁਣ ਪਿਛਲੇ ਘਰੋਂ ਲਿਆਂਦੀ ਆ, ਕਹਿਣ ਨੂੰ ਤਾਂ ਅਗਲਾ ਕਹਿੰਦਾ ਯਾਰ ਪਹਿਲੇ ਸੂਏ ਅਠਾਰਾਂ ਕਿਲੋ ਦਿੱਤਾ ਦੁੱਧ ਇਹਨੇ, ਤੇ ਮੈਂ ਹੁਣ ਐਰਕੀ ਕਹਿ ਦੇਣਾ ਪੰਜੀ ਕਿਲੋ, ਪਰ ਕੀ ਲੋੜ ਹੈ ਜੋ ਅਗਲੇ ਦੀ ਸੇਵਾ ਜੋ ਥਣ ਚੱਡਾ ਜ਼ਰੂਰ ਵਧੀਆ ਦੁੱਧ ਵੱਛੀ ਵੀਹ ਲੀਟਰ ਹੀ ਦੱਸਣ ਦੀ ਆਪਣੇ ਆਪ ਨੂੰ।
ਹਾਂਜੀ ਹਾਂਜੀ। ਕੀ ਕਿਲੋ? ਹਾਂਜੀ।
ਬਾਕੀ ਅਗਲੇ ਦੀ ਸੇਵਾ ਜਿੰਨਾ ਵੀ ਦਵੇ ਦੁੱਧ।
ਜਿੰਨਾ ਵੀ, ਹਾਂਜੀ, ਇਹ ਤੇ
ਦੁੱਧ ਹਰ ਇੱਕ ਵੀਰ ਨੂੰ ਇਹੋ ਬੇਨਤੀ ਹੈ ਵੀ ਤਾਜ਼ਾ ਸੂਆ ਡੰਗਰ ਆਉਂਦਾ ਵਾ, ਦੁੱਧ ਤੁਹਾਡੀ ਸੇਵਾ ਦਾ।
ਹਾਂ ਸੇਵਾ ਦਾ।
ਆਹ ਪਹਿਲਾ ਸੂਆ ਝੋਟੀ ਸੂਈ ਜੋ ਦੋਂਦੀ ਤੋਂ ਚੌਗੀ ਹੁੰਦੀ ਝੋਟੀ,
ਅੱਛਾ, ਦੋਂਦੀ ਤੋਂ ਚੌਂਕੀ ਹੋਣ ਡਈ ਹੈ।
ਕੱਟੀ ਨੀਲੀ ਦੀ ਇਹਨਾਂ ਮਗਰ ਪਾਲੀ ਵੀਰ ਜੀ, ਪਿਓਰ ਕੱਟੀ ਪਾਲੀ ਜੀ, ਬਹੁਤ ਚੰਗੀ ਝੋਟੀ ਵੀਰ ਜੀ, ਠੰਡੀ ਸੀਲ ਕੱਟੀ ਆ।
ਅੱਛਾ, ਠੀਕ ਹੈ ਜੀ। ਮਗਰ ਕੱਟੀ ਆ, ਵੇਖ ਸਕਦੇ ਜੇ ਵੀਰੋ ਤੁਸੀਂ, ਪੂਰੀ ਐ ਵਧੀਆ ਸ਼ਾਨਦਾਰ ਹੈ। ਅੱਛਾ ਜੀ, ਖੋਲੋ ਇਹਨੂੰ।
ਆਹ ਹਾਂ ਛੱਡਿਆ ਜਾਣਾ ਸਵਾਲ ਜੀ,
ਵੇਖ ਸਕਦੇ ਜੇ ਤਾਜੀ ਸੂਈ ਵੀਰ ਜੀ ਹੈ ਨਾ ਇਹ ਵੀ?
ਵੇਖੋ ਵੀਰ ਜੀ ਇਹ ਜੇਰ ਸੁੱਟਣ ਵਾਲੀ ਆ, ਇਹ ਜੇਰ ਪਾਉਣੀ ਆ ਹੁਣ ਝੋਟੀ ਨੇ, ਤੇ ਸੀਲਸ ਲੱਗ ਗਿਆ ਝੋਟੀ।
ਇਹ ਹਜੇ ਜੀ ਸੁੱਟਣ ਵਾਲੀ ਹੈ। ਠੀਕ ਹੈ ਜੀ। ਹਾਂਜੀ,
ਇੱਕ ਸੰਗ ਇੱਕ ਸਿੰਗ ਇਹਦਾ ਜਮਾਂਦਰੂ ਉਦੋਂ ਕਿਤੇ ਟੁੱਟ ਗਿਆ, ਸਿੰਗ ਦੀ ਬਹੁਤ ਬਰੀਕ ਆ ਉਹਦਾ, ਇੱਕ ਸਿੰਗ ਦੀ ਇੱਕ ਸਿੰਗ ਟੁੱਟ ਗਿਆ ਇਹਦਾ, ਤੇ ਸੀਲਾਂ ਬਹੁਤ ਚੰਗੀਆਂ ਕੱਟੀ ਦੀਆਂ।
ਠੀਕ ਹੈ ਜੀ। ਤੇ ਠੀਕ ਹੈ, ਠੀਕ ਹੈ ਜੀ।
ਆਹ ਵਿਖਾ ਦਿਓ ਥਣ ਭਾਂਡਾ,
ਵੇਖ ਸਕਦੇ ਜੇ ਵੀਰੋ, ਜੇ ਹਜੇ ਪਾਉਣੀ ਆ ਤੇ ਥਣ ਥੁਣ ਚੰਗਾ ਲੱਗਾ, ਚੱਡਾ ਵੀ ਚੰਗਾ ਬਣਿਆ ਤੇ ਅਜੇ ਹੋਰ ਬਣੂਗੀ ਇੱਕ ਤਰ੍ਹਾਂ।
ਜੇਰ ਜੀ ਸੁੱਟਦਿਆਂ ਹੋਰ ਕੱਟੀ ਬਹੁਤ ਚੰਗੀ ਬਣ ਗਈ ਵੀਰ, ਪਹਿਲਣ ਆ। ਬਾਕੀ ਕੱਦ ਕਾਠ ਫੁੱਲ ਆ ਕੱਟੀ ਦਾ, ਜਿਹੜਾ ਕੱਦ ਕਹਿ ਲਈਏ ਨਾ ਬਹੁਤ ਚੰਗਾ ਕੱਦ ਆ ਝੋਟੀ ਦਾ, ਵੱਡੇ ਕੱਦਾਂ 'ਚ ਆ।
ਹੂੰ ਹੂੰ। ਠੀਕ ਹੈ ਜੀ।
ਮਗਰ ਕੱਟੀ ਬਹੁਤ ਚੰਗੀ ਪਾਈ ਇਹਨੇ,
ਮਗਰ ਕੱਟੀ ਆ ਗਈ ਜੇ ਨੀਲੀ ਦੀ ਪਿਓਰ।
ਕੱਟੀ ਬਹੁਤ ਚੰਗੀ ਨਸਲ ਦੀ।
ਤੇ
ਸੂਈ ਨੂੰ ਇਹ ਵੀਰ ਜੀ ਇੱਕ ਘੰਟਾ ਹੋਇਆ।
ਅੱਛਾ, ਇੱਕ ਘੰਟਾ ਹੋਇਆ ਜੇ, ਮਤਲਬ ਜੇ ਜੇਰ ਪਾਉਣ ਡਈ ਹੈ ਨਾ, ਜੇ ਪਾਉਣੀ ਹੈ ਜੇ।
ਜੇਰ ਪਾਉਣੀ ਇਹਨੇ ਹਜੇ। ਹਾਂਜੀ।
ਜੇਰ ਪਾਉਣੀ ਹੈ ਜੇ।
ਤੇ ਬਾਕੀ ਚਲੋ ਕੋਈ ਵੀਰ ਮੰਗੂਗਾ ਵੀਡੀਓ ਬਣਾਵਾਂਗੇ ਜੀ ਇਹ ਸੁੱਟਦੀ ਦੀ।
ਹਾਂ, ਠੀਕ ਹੈ ਜੀ, ਉਹ ਬਣਾ ਕੇ ਰੱਖ ਲੈਂਦੇ ਆਪਾਂ ਨਾ।
ਹਾਂਜੀ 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 ਹਾਂਜੀ।
ਤੇ ਆਪਾਂ ਕ- ਕੀ ਕਰਨਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਕਿਹੋ ਜਿਹੀ ਤੇ ਕੱਟੀ ਆ ਨਾ, ਪਹਿਲਾਂ ਨਹੀਂ ਦੁੱਧ ਚਲੋ ਚੰਗਾ ਭਰੂਗੀ।
ਹਾਂਜੀ। ਅੱਛਾ ਜੀ।
ਤੇ ਕੱਟੀ ਹਾਂ ਨਾ ਜਿਹੜੀ ਬਿਲਕੁਲ ਦੇ ਦੇਣੀ ਆ, ਕੱਟੀ ਭਾਵੇਂ ਮੰਗੀ ਇਹਦਾ ਜੋ ਮੁੱਲ ਕਰ ਜੀ, ਪਚਾਨਵੇਂ ਦੀ ਕੱਟੀ ਦੇਣੀ ਹੈ।
ਹਾਂਜੀ। ਅੱਛਾ, ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਦੀ ਕੱਟੀ ਬਿਲਕੁਲ ਜਾਇਜ਼ ਜਿਹੜੀ।
ਤੇ ਮਾਨਤਾਨ?
ਮਾਨਤਨ ਆਏਗੇ ਵੀਰ ਦੇ ਇੱਥੇ ਆਏ ਦਾ ਮਾਨਤਨ ਹੋਰ ਵਿੱਚੋਂ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਛੋਟ ਛੋਟ ਹੀ ਹੋਣੀ ਵੀਰ ਜੀ ਪਚਾਨਵੇਂ ਜਿਹੜੀ ਛੋਟ ਹੀ ਹੋਊਗੀ।
ਅੱਛਾ, ਪਚਾਨਵੇਂ ਛੋਟ ਹੀ ਹੋਣੀ ਹੈ।
ਬਾਕੀ ਮੁੱਲ ਭਾਵੇਂ ਕੱਡੀ ਕੱਟੀ ਆ, ਭਾਵੇਂ ਇੱਕ ਦਸ ਕਰ ਲਈਏ, ਇੱਕ ਪੰਜ ਕਰ ਲਈਏ, ਮੁੱਲ ਇਹਦਾ ਮੁੱਲ ਕਰਨ ਨੂੰ ਕਿੰਨਾ ਮਰਜ਼ੀ ਝੋਟੀ ਦਾ ਕਰ ਲਈਏ।
ਹਾਂ ਹਾਂਜੀ ਹਾਂਜੀ।
ਥਣ ਵਿਖਾਓ ਸਪੈਸ਼ਲ ਲੱਗਾ ਕਿੱਡਾ, ਬਹੁਤ ਚੰਗੀ ਕੱਟੀ।
ਆਹ ਚਲੋ, ਵੇਖ ਸਕਦੇ ਥਣ ਤੁਸੀਂ ਚੰਗਾ ਤੇ।
ਥਣ ਵੇਖੋ ਕੱਢਿਆ ਕੱਟੀ ਨੇ ਵੀਰ ਜੀ।
ਹੂੰ, ਠੀਕ ਹੈ ਜੀ।
ਇਹਦੀ ਮਾਂ ਦਾ ਰਿਕਾਰਡ ਵੀ ਵੀਰ ਜੀ ਚੰਗਾ ਜੋ ਇੱਥੋਂ ਆਪਣੇ ਲਾਗੋਂ ਪਿੰਡੋਂ ਲਈ ਕੱਟੀ ਏ।
ਅੱਛਾ ਜੀ।
ਇਹਦੀ ਮਾਂ ਦਾ ਰਿਕਾਰਡ ਵੀ ਰਿਹਾ ਬਾਰਾਂ ਤੇਰਾਂ ਬਾਰਾਂ ਤੇਰਾਂ ਚੌਦਾਂ ਕਿਲੋ ਦੇ ਵਿੱਚ ਰਹੀ ਆ, ਚੌਦਾਂ ਕਿਲੋ ਚ
ਠੀਕ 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 ਹੈ, ਇਹ ਵੀ ਚੰਗਾ ਭਰੂਗੀ ਦੁੱਧ ਨਾ।
ਚੰਗਾ ਪਰ ਉਹ ਵੀਰ ਜੀ ਸੇਵਾ ਜੋ ਦੁੱਧ ਦੀ ਕੋਈ ਗਰੰਟੀ ਨਹੀਂ ਜੋ, ਬਾਕੀ ਧਾਰ ਪੋਲੀ ਆਊਗੀ, ਭੂਰ ਛੱਟਾ ਨਹੀਂ ਕੋਈ ਆਊਗਾ, ਇਹ ਇਹ ਚੀਜ਼ ਦੀ ਗਰੰਟੀ ਹੈ ਜੀ।
ਬਾਕੀ ਸੇਵਾ ਕਰੇ ਵੀਰ ਕੋਲ ਹਨਾ ਆਪਣੀ। ਆਹਾ। ਹੂੰ। ਠੀਕ ਹੈ ਜੀ।
ਬਾਕੀ ਕੋਈ ਵੀਰ ਇੱਥੇ ਚੱਲ ਕੇ ਆਊਗਾ ਉਹਦਾ ਮਾਨ ਤਾਨ ਜ਼ਰੂਰ ਹੋਊਗਾ।
ਹੂੰ।
ਬਾਕੀ ਵੀਰ ਜੀ ਅੱਜ ਤੱਕ ਕਿੰਨੇ ਵੀ ਡੰਗਰ ਵੇਚੇ ਵੀਡੀਓ ਦੇ ਵਿੱਚ ਹੀ ਹੈ, ਕਿੱਦਾਂ ਵੇਚੀ ਹੈ, ਅੱਜ ਤੱਕ ਲਾਂਭਾ ਨਹੀਂ ਲਿਆ, ਨਾ ਹੀ ਲਵਾਂਗੇ ਗਾਂਹ ਤੋਂ।
ਹੂੰ। ਆਹਾ, ਠੀਕ, ਨਾ ਹੀ ਲਵਾਂਗੇ।
ਬਿਲਕੁਲ ਸੱਚਾਈ ਦੇ ਵੇਚਾਂਗੇ, ਕਿਹੜਾ ਡੰਗਰ ਐਬ ਹੈ ਤੇ ਐਬ ਦੱਸਾਂਗੇ, ਇਹ ਆਪਣੀ ਸੱਚਾਈ ਰਹੂਗੀ ਸ਼ੁਰੂ ਤੋਂ ਹੀ।
ਹਾਂਜੀ। ਠੀਕ ਹੈ ਜੀ।
ਤੇ ਬਾਕੀ ਵੀਰ ਜੀ ਆਪਣਾ ਪਿੰਡ ਹੈਗਾ ਜੀ ਦਾਦੂਪੁਰਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਤੇ ਦਾਦੂਪੁਰਾ ਮਜੀਠਾ। ਹਾਂਜੀ।
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਛਪੰਜਾ ਤਿੰਨ ਅਠਾਰਾਂ ਵੀਰ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।